ਉਹ ਇਨਫਰਾਸਟ੍ਰਕਚਰ ਜਿਹੜਾ ਉਹ ਤੁਸੀਂ ਅਪਗ੍ਰੇਡ ਕੀਤਾਗਾ ਕਿ ਇਨਫਰਾਸਟ੍ਰਕਚਰ ਜਿਹੜਾ ਸੀਗਾ ਉਹਦੀ ਕਈ ਫੈਸਿਲਿਟੀ ਦੀ ਘਾਟ ਨਜ਼ਰ ਆਈ ਤਾਂ 1000 ਬੈੱਡ ਜਿਹੜਾ ਉਹਦੀ ਵੀ ਅਪਗ੍ਰੇਡੇਸ਼ਨ ਜਿਹੜੀ ਆ ਸਰਕਾਰੀ ਹਸਪੀਟਲਾਂ ਦੇ ਅੰਦਰ ਜਿਹੜੇ ਓਟ ਕਲੀਨਿਕ ਨੇ ਜਿਹੜੇ ਨਸ਼ਾ ਛਡਾਊ ਕੇਂਦਰ ਨੇ ਉਹ ਚ ਹੋਈ ਆ ਔਰ ਇਸ ਤੋਂ ਬਿਨਾ ਇੱਕ ਹੋਰ ਇੰਪੋਰਟੈਂਟ ਜਿਹੜਾ ਸਟੈਪ ਲਿਆਗਾ ਕਿ 1000 ਅਸੀਂ ਬੈੱਡ ਐਡੀਸ਼ਨਲ ਕੈਪੈਸਿਟੀ ਅਸੀਂ ਕ੍ਰੀਏਟ ਕੀਤੀ ਆ ਕਿ ਜਿਹੜੇ ਪ੍ਰਾਈਵੇਟ ਸਰਕਾਰੀ ਇੰਸਟੀਟਿਊਸ਼ਨ ਨੇ ਯਾ ਡੀ ਐਡਿਕਸ਼ਨ ਸੈਂਟਰ ਨੇ ਯਾ ਨਰਸਿੰਗ ਸੈਂਟਰ ਨੇ ਉਹਨਾਂ ਦੇ ਅੰਦਰ ਅਸੀਂ 1000 ਬੈੱਡ ਦੀ ਪ੍ਰਬੰਧ ਕਰਾਂਗੇ ਉਹਨਾਂ ਨੂੰ ਅਸੀਂ ਪਰ ਬੈੱਡ ਪੈਸੇ ਦੇਵਾਂਗੇ ਜੇਕਰ ਸਾਡੇ ਕੋਲੇ ਮਰੀਜ਼ ਜਿਹੜੇ ਨੇਗੇ ਵਧ ਜਾਂਦੇ ਨੇ ਯਾਨੀ ਸਾਡੀ ਕੈਪੈਸਿਟੀ ਜਿਹੜੀ ਸਰਕਾਰ ਦੀ ਆ ਉਹ ਫੁੱਲ ਹੋ ਜਾਂਦੀ ਹੈ ਜਦੋਂ ਜਦੋਂ ਸਰਕਾਰੀ ਬੈੱਡਾਂ ਦੀ ਕੈਪੈਸਿਟੀ 5000 ਬੈੱਡ ਦੀ ਕੈਪੈਸਿਟੀ ਫੁੱਲ ਹੋ ਜੂਗੀ ਤਾਂ ਉਸ ਤੋਂ ਬਾਅਦ ਦੇ 6000 ਚ ਬਾਅਦ ਦੀ ਆ ਤਾਂ ਇਮੀਡੀਏਟਲੀ ਜਿਹੜਾ ਉਸ ਮਰੀਜ਼ਾਂ ਨੂੰ ਉਹਨਾਂ ਡਰਗ ਐਡਿਕਟ ਨੂੰ ਜਿਹੜਾ ਪ੍ਰਾਈਵੇਟ ਹੋਮ 'ਚ ਵੀ ਸ਼ਿਫਟ ਕੀਤਾ ਜਾ ਸਕਦਾਗਾ ਉਹਦੇ ਲਈ ਜਿਹੜਾ ਉਹਦਾ ਖਰਚਾਗਾ ਉਹ ਸਰਕਾਰ ਜਿਹੜਾ ਪੇ ਕਰੂਗੀ ਇਹ ਵੀ ਇੱਕ ਇੰਪੋਰਟੈਂਟ ਫੈਸਲਾ ਹੋਇਆਗਾ ਇਸ ਤੋਂ ਬਿਨਾ ਸਟਾਫ ਦੀ ਭਰਤੀ ਆ ਡਿਪਾਰਟਮੈਂਟ ਨੂੰ ਇਹ ਆਜਾਡਰ ਕੀਤੇ ਨੇ ਹੈਲਥ ਡਿਪਾਰਟਮੈਂਟ ਨੂੰ ਕਿਹੜਾ ਸਟਾਫ ਆ ਚਾਹੇ ਨਰਸਿੰਗ ਸਟਾਫ ਆ ਜਾਂ ਹੋਰ ਪੈਰਾਮੈਡੀਕਲ ਸਟਾਫ ਆ ਉਹਦੀ ਕੰਪਲੀਟ ਜਿਹੜੀ ਆ ਪ੍ਰਪੋਜ਼ਲ ਵਿਥਿਨ ਵੀਕ ਲੈ ਕੇ ਆਉਣ ਕਿਹੜੇ ਕਿਹੜੇ ਹਸਪੀਟਲ ਦੇ ਅੰਦਰ ਕਿੱਥੇ ਕਿੱਥੇ ਘਾਟਾ ਉਹ ਵੀ ਅਸੀਂ ਜਿਹੜਾ ਪੂਰੀ ਕਰਾਂਗੇ ਇਸ ਤੋਂ ਬਿਨਾ ਸਕੈਸਟ ਟੈਸਟ ਜਿਹੜਾ ਹੁੰਦਾਗਾ ਉਹਦੀ ਵੀ ਅਸੀਂ ਇੰਪੈਨਲਮੈਂਟ ਕੀਤੀ ਆ ਤਾਂ ਕਿ ਉਹ ਉਹ ਅਸੀਂ ਇੰਪੈਨਲਮੈਂਟ ਦੇ ਅਸਤੇ ਕੀਤਾ ਉਹਦੇ ਅਸੀਂ ਕੀਤਾਗਾ 2 ਘੰਟੇ ਦੇ ਵਿੱਚ ਅਸੀਂ ਉਹਨੂੰ ਰੱਖਾਂਗੇ ਪਰਸ ਦੇ ਆਊਗਾ 2 ਘੰਟੇ ਇੰਪੈਨਲ ਕਰਾਂਗੇ ਤੇ 2 ਘੰਟਿਆਂ ਚ ਅਸੀਂ ਉਹਨੂੰ 3000 ਰੁਪਿਆ ਦੇਵਾਂਗੇ 2 ਘੰਟੇ ਆ ਕੇ ਉਹ ਸਾਡੇ ਹਸਪੀਟਲਾਂ ਦੇ ਅੰਦਰ ਸਾਡੇ ਓਟ ਕਲੀਨਿਕਾਂ ਦੇ ਅੰਦਰ ਸਾਡੇ ਨਸ਼ਾ ਸਰੂ ਕੇਂਦਰਾਂ ਦੇ ਆ ਕੇ ਜਿਹੜਾ ਸਾਡੇ ਮਰੀਜ਼ ਲਗੇ ਉਹਨਾਂ ਦੀ ਸਟੱਡੀ ਕਰਕੇ ਉਹਨਾਂ ਨੂੰ ਮੈਡੀਸਨ ਦੇਣਗੇ ਇਹ ਅੱਜ ਦੇ ਹੈ ਜੀ ਸਕੱਟ੍ਰਿਸਟ ਸਕੱਟ੍ਰਿਸ ਕਾਉਂਸਲਿੰਗ ਕਰਨ ਲਈ ਇੱਕ ਕਾਉਂਸਲਰ ਨੇਗੇ ਇੱਕ ਸਕੱਟ੍ਰਿਸਟ ਨੇਗੇ ਦੋਨਾਂ ਦੀ ਲੱਗਤ ਇਹ ਨੀਡ ਬੇਸ ਦੇਗੇ ਜਿੱਥੇ ਜਿੱਥੇ ਨੀਡ ਆ ਅਸੀਂ ਉਸ ਐਡਜੋਇਨਗ ਏਰੀਆ ਚੋਂ ਭਰਤੀ ਕਰਾਂਗੇ ਐਮਪੈਨਲ ਕਰ ਲਾਂਗੇ ਮੰਨ ਲਓ ਪਟਿਆਲੇ ਚਾਰ ਬੰਦੇ ਪੈਨਲ ਕਰ ਲਏ ਅਮਰਸਰ ਚ 10 ਹੋ ਗਏ ਉੱਥੇ 20 ਹੋ ਗਏ ਉਹ ਆਉਣਗੇ ਉਹਨਾਂ ਦੇ 2 ਘੰਟੇ ਸਿਵਾਮਾਸੀ ਲਵਾਂਗੇ 2 ਘੰਟਿਆਂ ਦੇ ਅੰਦਰ ਉਹ ਸਾਡੇ ਮਰੀਜ਼ਾਂ ਨੂੰ ਚੈੱਕ ਕਰਨਗੇ ਔਰ ਅਸੀਂ ਉਹਨਾਂ ਨੂੰ ਆਨਰਰੀਅਮ ਜਿਹੜਾ ਉਹ 1500 ਪ੍ਰਤੀ ਆਵਰ 1500 ਰੁਪਿਆ ਘੰਟਾ ਜਿਹੜਾ ਅਸੀਂ ਉਹਨਾਂ ਨੂੰ ਆਨਰਰੀਅਮ ਦੇਵਾਂਗੇ ਔਰ 2 ਘੰਟੇ ਮੈਕਸਿਮਮ ਜੌਬ ਉਹਨਾਂ ਦੀ 2 ਘੰਟੇ ਹੋ ਜਾਊਗੀ ਔਰ 3000 ਦੇਵਾਂਗੇ ਸੋ ਅੱਜ ਦੇ ਇਹ ਅਹਿਮ ਜਿਹੜੇ ਫੈਸਲੇ ਅੱਜ ਦੀ ਕੈਬਨਟ ਸਬ ਕਮੇਟੀ ਚ ਲਏ ਗਏ ਨੇਗੇ ਸੋ ਬਿਲਕੁਲ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਉਣਾਗਾ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਮਹਿਮ ਚੱਲ ਰਹੀ ਆ ਉਹਨੂੰ ਬੜੀ ਕਾਮਯਾਬੀ ਮਿਲ ਰਹੀ ਆ ਔਰ ਅੱਜ ਇਹ ਲੋਕ ਲਹਿਰ ਤੋਂ ਤਬਦੀਲ ਹੋ ਚੁੱਕੀ ਆ ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਲੋਕ ਲਹਿਰ ਤੋਂ ਤਬਦੀਲ ਹੋ ਚੁੱਕਿਆ ਅੱਜ ਸਾਰੇ ਪੰਜਾਬ ਦੇ ਲੋਕ ਸਰਕਾਰ ਦਾ ਸਾਥ ਦੇ ਰਹੇ ਨੇਗੇ ਔਰ ਆਪ ਆਪ ਆ ਕੇ ਜਿਹੜੀ ਸਾਡੂੰ ਇਨਫੋਰਮੇਸ਼ਨ ਵੀ ਦੇ ਰਹੇ ਨੇ ਕਿ ਇੱਥੇ ਡਰੱਗ ਪੈਡਲਰ ਕੰਮ ਕਰ ਰਿਆ ਇੱਥੇ ਨਸ਼ਾ ਤਸਕਰ ਕੰਮ ਕਰ ਰਿਆ ਔਰ ਦੂਸਰਾ ਆਪ ਲੋਕ ਆਪ ਆਕੇ ਓਟ ਸੈਂਟਰਾਂ ਚ ਆਪ ਆਕੇ ਜਿਹੜਾ ਉਹ ਸਾਡੇ ਸੈਂਟਰਾਂ ਦੇ ਵਿੱਚ ਆ ਕੇ ਆਪਣੇ ਔਲਾਦ ਲਈ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ ਔਰ ਮੈਂ ਸਮਝਦਾ ਬੜੀ ਸਕਸੈਸ ਸਾਨੂੰ ਮਿਲ ਰਹੀ ਆ ਕਿਉਂਕਿ ਲੋਕ ਜਦੋਂ ਆਪ ਬਾਹਰ ਆ ਕੇ ਕਹਿਣ ਕਿ ਭਰਾਵਾ ਮੈਂ ਨਸ਼ਾ ਕਰਦਾ ਮੇਰਾ ਨਸ਼ਾ ਛੁਡਾਇਆ ਜਾਵੇ ਤਾਂ ਇੱਥੋਂ ਪਤਾ ਲੱਗਦਾਗਾ ਕਿ ਨਸ਼ਾ ਤਸਕਰ ਜਿਹੜੇ ਨੇਗੇ ਉਹ ਚੇਨ ਟੁੱਟ ਚੱਕੀ ਆ ਮੈਸਾ ਤਸਕਰ ਭੱਜ ਚੁੱਕੇ ਨੇਗੇ ਔਰ ਲੋਕ ਆ ਕੇ ਆਪ ਆਪਣੇ ਆਪ ਨੂੰ ਸਰੈਂਡਰ ਕਰ ਰਹੇ ਨੇ ਕਿ ਸਾਡਾ ਇਲਾਜ ਕਰਵਾਇਆ ਜਾਵੇ ਸੋ ਮੈਂ ਸਮਝਦਾ ਜੋ ਮੈਂ ਸਰਦਾਰ ਭਗਵੰਤ ਸਿੰਘ ਮਾਝੀ ਨੇ ਸ਼ੁਰੂ ਕੀਤੀ ਸੀ ਉਹਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈਗਾ ਔਰ ਬਹੁਤ ਜਲਦ ਜਿਹੜਾ ਪੰਜਾਬ ਨਸ਼ਾ ਮੁਕਤ ਹੋਊਗਾ ਜੀਮਾ ਸਾਹਿਬ ਰਾਜਾ ਅਦਿੰਗ ਦਾ ਇੱਕ ਧਿਆਨ ਬੜਾ ਬਾਇਦ ਹੋ ਰਿਹਾ ਅੱਜ ਟਰਲੋ ਉਹ ਕਹਿੰਦੇ ਪਕਸ਼ਾਂ ਦੇ ਨਾਲ ਕੋਈ ਨਸ਼ਾ ਨਹੀਂ ਖਤਮ ਹੁੰਦਾ ਅਸੀਂ ਵੀ 50000 ਪਕਸ਼ੇ ਦਾ ਕਰਤੇ ਸੀਗੇ ਡਿਵਰਸ਼ਨ ਕਰੋਗੇ ਤੁਸੀਂ ਚਿੱਟੇ ਤੋਂ ਅਫੀਮ ਜਾਂ ਪੋਸਟ ਵੱਲ ਉਸ ਤੋਂ ਬਾਅਦ ਸਟਾਇਆ ਜਾ ਸਕਦਾ ਹੈ ਇਸ ਤਰੀਕੇ ਤੇ ਇਹ ਹਮਾਇਤ ਕਰਦੇ ਹੋਏ ਨਜ਼ਰ ਆਏ ਨਾਲ ਨਾਲ ਉਹ ਕਹਿੰਦੇ ਕਿ ਇਹ ਜਿਹੜਾ ਮੈਂ ਹਿੰਦੀ ਚਾਹੀਦੀ ਹੈ ਹਿੰਦੀ ਤੇ ਕੰਮ ਨਹੀਂ ਨਹੀਂ ਇਹਦਾ ਬਤਲ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਬੜਿੰਗ ਜੀ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇਗੇ। ਇਹੀ ਗੱਲ ਆ ਤੁਹਾਡਾ। ਕੁਐਸਚਨ ਇਹੀ ਆ। ਨਹੀਂ ਕਹਿ ਰਹੇ। ਦੇਖੋ ਜਦੋਂ ਕਿਤੇ ਅਪੀਮ ਹੁੰਦੀ ਹੈ ਨਾ, ਓਪੀਐਮ ਦੇ ਉੱਤੋਂ ਕਾਫੀ ਸਾਰੇ ਪ੍ਰੋਡਕਟ ਜੜ ਦੇਗੇ। ਹੈਰੋਇਨ, ਸਮੈਕੋ ਉੱਥੋਂ ਬਣ ਕੇ ਆਉਂਦੇ ਨੇਗੇ। ਸਮਝਣਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਆ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇਗੇ ਉਹ ਨਸ਼ਿਆਂ ਨੂੰ ਪ੍ਰੋਮੋਟ ਕਰਨ ਦੀ ਗੱਲ ਕਰਦੇ ਨੇ। ਉਹ ਪੰਜਾਬ ਨੂੰ ਮੈਂ ਛੇੜੀ ਬਣਾਉਣਾ ਚਾਹੁੰਦੇ ਨੇ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰੋਮੋਟ ਕੀਤਾ ਨਸ਼ਿਆਂ ਨੂੰ ਪ੍ਰੋਮੋਟ ਕੀਤਾ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ ਇਹੀ ਗੱਲ ਆ ਕਿ ਜਿਹੜੀ ਅੱਛੀ ਮਹਿੰਮ ਚੱਲ ਰਹੀ ਆ ਜਿਹੜੀ ਮਹਿੰਮ ਸ਼ਾਨਦਾਰ ਸਫਲਤਾਪੂਰਵਕ ਚੱਲ ਰਹੀ ਆ ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ ਅਕਾਲੀਦਰ ਬੀਜੇਪੀ ਵਾਲੇ ਕ੍ਰਿਟੀਸਾਈਜ਼ ਕਰ ਰਹੇ ਨੇ ਅੱਛਾ ਜੀ ਮੇਰੇ ਲਈ ਇਹ ਹੈ ਕਿ ਤੁਸੀਂ ਕਿਉਂਕਿ ਸਿਹਤ ਦੇ ਰੂਤੇ ਕੰਮ ਕਰ ਰਹੇ ਜੋ ਜਿਹੜੇ ਪੀੜਿਤਾਂ ਨੂੰ ਨਹੀਂ ਕੰਮ ਕੀਤਾ ਜਾ ਰਿਹਾ ਹੈ ਸਰਕਾਰੀ 1000 ਬੈੱਡ ਵਧਾਰੇ ਹੋ ਪ੍ਰਾਈਵੇਟ ਵਧਾਰੇ ਹੋ ਇਹਦਾ ਮਤਲਬ ਕਿਤਨਾ ਕਿਤੇ ਸੰਖਿਆ ਜ਼ਿਆਦਾ ਹੈ ਕਿੰਨੀ ਕਿ ਸੰਖਿਆ ਉਸੇ ਬਾਰੇ پتہ ਲੱਗ ਸਕਦਾ ਕਿੰਨੇ ਡਰਗ ਐਡਿਕਟ ਨੇ ਜਿਹੜੇ ਸਾਹਮਣੇ ਆਏ ਨੇ ਹਲੇ ਤੱਕ ਇਹ ਆ ਕੋਈ ਸੁਖਵਾਰੀ ਦੇਖੋ ਹੁਣ ਤੱਕ ਜਿਹੜੇ ਓਡ ਸੈਂਟਰਾਂ ਚ ਉਹਨਾਂ ਚ ਗਿਣਤੀ ਵਧੀ ਆ ਔਰ ਮੇਰੇ ਕੋਲੇ ਸਿਰਫ ਜਿਹੜੇ ਐਡਮਿਟ ਲਏਗੇ ਉਹਨਾਂ ਦੀ ਸੰਖਿਆ ਹੈਗੀ ਆ ਲਗਭਗ 1500 ਦੇ ਕਰੀਬ ਜਿਹੜਾ ਮਰੀਜ਼ ਆ ਉਹ 200 ਤੋਂ ਵੱਧ ਕੇ ਅਨਿਸ਼ੀਅਲੀ 200 ਸੀਗਾ ਉਹ ਲਗਭਗ 1500 ਦੇ ਕਰੀਬ ਜਿਹੜਾ ਮੋਟਾ-ਮੋਟਾ ਮੇਰੇ ਕੋਲ ਅੰਕੜਾ ਉਹ ਪਹੁੰਚ ਗਿਆ ਇਸ ਇੱਥੋਂ ਪਤਾ ਲੱਗਦਾ ਸਾਰੇ ਅੰਕੜਿਆਂ ਤੋਂ ਪਤਾ ਲੱਗਦਾਗਾ ਕਿ ਜਿਹੜੀ ਮਹਮਾ ਸਫਲਤਾਪੂਰਵਕ ਚੱਲ ਰਹੀ ਆ ਤੁਸੀਂ ਜਾ ਕੇ ਖੁਦ ਚੈੱਕ ਕਰ ਸਕਦੇ ਹੋ ਫਸ਼ਾਰਪੁਰ ਬਠਿੰਡਾ ਫਰੀਦਕੋਟ ਇਹਨਾਂ ਸਾਰੇ ਹਸਪੀਟਲਾਂ ਦੇ ਅੰਦਰ ਕਿਤਨਾ ਕਿਤੇ ਕਿਤੇ 20 ਸੀ ਉੱਥੇ 25 ਹੋਈ ਜਾਂ 30 ਹੋਈ ਜਾਂ 40 ਹੋਈਆ ਇਟ ਮੀਨਸ ਲੋਕ ਛੱਡਣਾ ਚਾਹੁੰਦੇ ਨੇਗੇ ਲੋਕ ਇਸ ਕੋਹੜ ਤੋਂ ਛੁਟਕਾਰਾ ਚਾਹੁੰਦੇ ਨੇਗੇ ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੀ ਆ ਅਕਾਲੀ ਦਲ ਬੀਜੇਪੀ ਕਹਿੰਦੇ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇਸ ਧਰਤੀ ਦੇ ਉੱਤੇ ਕਈ ਵਾਰ ਕਾਂਗਰਸ ਪਾਰਟੀ ਨੇ ਰਾਜ ਕੀਤਾ ਅਕਾਲੀ ਦਲ ਨੇ ਪੰਥ ਦੇ ਨਾਂ ਤੇ ਰਾਜ ਕੀਤਾ ਅਕਾਲੀ ਦਲ ਨੇ ਧਰਮ ਦੇ ਨਾਂ ਤੇ ਰਾਜ ਨਹੀਂ ਕੀਤਾ ਪਰ ਲੇਕਿਨ ਪੰਜਾਬ ਨੂੰ ਨਸ਼ਿਆਂ ਵੱਲ ਧੱਕਿਆ ਜੇ ਅਸੀਂ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਆ ਉਹਦੇ ਅੰਦਰ ਆਪਣਾ ਕੰਟਰੀਬਿਊਸ਼ਨ ਕਰਨ ਦੀ ਬਜਾਏ ਉਦੇ ਅੰਦਰ ਆਪਣਾ ਸਹਿਯੋਗ ਦੇਣ ਦੀ ਬਜਾਏ ਕਾਂਗਰਸ ਪਾਰਟੀ ਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਆਪ ਆ ਕੇ ਦੇਖ ਲੈਣ ਮੈਨੂੰ ਤਾਂ ਇਹ ਮਹਿਸੂਸ ਹੁੰਦਾਗਾ ਕਿ ਬਹੁਤ ਸਾਰੇ ਕਾਂਗਰਸੀਆਂ ਦਾ ਬਹੁਤ ਸਾਰੇ ਕਾਲੀਆਂ ਦਾ ਡੌਗ ਟੈਸਟ ਕਰਵਾਉਣਾ ਪਊਗਾ ਉਹਨਾਂ ਨੂੰ ਬੁਲਾ ਕੇ ਐਡਮਿਟ ਕਰਉਣਾ ਪਊਗਾ ਸਰ ਬਹੁਤ ਸਰੀ ਕ੍ਰਾਸ ਨਿੱਕਿੰਗਸ ਜਿਹੜੀਆਂ ਨਿਕਲ ਰਹੀਆਂ ਨੇ ਜੇਲ੍ਹੋਂ ਦੇ ਵਿੱਚੋਂ ਨਿਕਲ ਰਹੀਆਂ ਨੇ ਇੱਕ ਵਾਰ ਇਹ ਬਹੁਤ ਸਰੀ ਕ੍ਰਾਸ ਨਿੱਕਿੰਗਸ ਹੱਲੇ ਵੀ ਨਹੀਂ ਰਹੀ ਨੇ ਉਹ ਜਿੰਨਾਂ ਦੇ ਵਿੱਚੋਂ ਨਿਕਲ ਰਹੀਆਂ ਨੇ ਦੇਖੋ ਜੇਲਾਂ ਦੇ ਅੰਦਰ ਜਦੋਂ ਜਿਹੜੇ ਨਸ਼ਾ ਤਸਕਰ ਜਾਂਦੇ ਨੇਗੇ ਨਸ਼ਾਤ ਅਸਕਰ ਜੇਲਾ ਜਾਂਦਾ ਜਦੋਂ ਫੜਿਆ ਜਾਂਦਾਗਾ ਤੇ ਜੇਲ੍ਹ ਚ ਜਾਣ ਤੋਂ ਬਾਅਦ ਵੀ ਕਿਤਨੇ ਕਿਤੇ ਆਪਦਾ ਨੈਕਸਰ ਜਿਹੜਾ ਕਾਇਮ ਕਰ ਰੱਖਣ ਦੀ ਕੋਸ਼ਿਸ਼ ਕਰਦਾਗਾ ਜਦੋਂ ਕਾਇਮ ਰੱਖਣ ਦੀ ਕੋਸ਼ਿਸ਼ ਕਰਦਾਗਾ ਇਮੀਡੀਟਲੀ ਉਹਨੂੰ ਬ੍ਰੇਕ ਕੀਤਾ ਜਾਂਦਾਗਾ ਇਮੀਡੀਟਲੀ ਉਹਦੇ ਬੈਕਵਰਡ ਲਿੰਕਰਸ ਉਹਦੇ ਫਾਰਵਰਡ ਲਿੰਕਰ ਲੈ ਕੇ ਇਮੀਡੀਏਟਲੀ ਕਾਰਵਾਈ ਹੋਦੀ ਹੈ। ਐਂਡ ਗਰਾਗ ਮਾਫੀਆ ਆਪਣਾ ਕੰਮ ਵਧੀਆ ਕਰ ਰਹੀ ਹੈ ਪਰ ਤੇ ਵੀ 6 ਜ਼ਿਲ੍ਹਿਆਂ ਦੇ ਵਿੱਚ 40 ਕਰੋੜ ਦੀ ਲਾਗਤ ਨਾਲ ਕੈਮਰੇ ਲਗਾਉਣ ਦਾ ਕੰਮ ਸੀ ਅਗਸਤ ਦੇ ਵਿੱਚ ਸੀ 20 ਤੋਂ ਵਿੱਚ ਪਰ ਫੇਰ ਵੀ 6 ਜ਼ਿਲ੍ਹਿਆਂ ਚ ਹਲੇ ਵੀ ਜ਼ਿਆਦਾ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ ਹਨ। ਤੁਹਾ ਆਪਣਾ ਹੈ ਸਰਕਾਰੀ ਮੋਰਚਾ ਕਿ ਨਹੀਂ ਕਰਵਾ ਯੂਈਏ ਕਿ ਨਹੀਂ ਐਜੇ ਨਸ਼ਾ ਤਸਕਰ ਗ੍ਰਿਫਤਾਰ ਹੋਏ ਨਸ਼ਾ ਨਹੀਂ ਜ਼ਿਲ੍ਹਾ ਦੀ ਗੱਲ ਕਰ ਰਹੇ ਨਹੀਂ ਸਰ ਮੈਂ ਸਾਰੇ ਇਲਾਕਿਆਂ ਦੀ ਗੱਲ ਕਰ ਰਿਹਾ ਹਾਂ ਛੇ ਜਿਲ੍ਹਿਆਂ ਦੇ ਵਿੱਚ ਤੁਸੀਂ 40 ਕਰੋੜ ਦੀ ਲਾਗਣਾ ਨਹੀਂ ਮੇਰੇ ਕੋਲ ਜਿਹੜਾ ਬ੍ਰੇਕਅਪ ਆ ਉਹ ਡਿਸਟ੍ਰਿਕਟ ਵਾਈਜ਼ ਦੀ ਹੈਗਾ ਮੈਂ ਉਹ ਦੁਬਾਰਾ ਤੁਹਾਨੂੰ ਲੱਗ ਤੋਂ ਐਕਸਪਲੇਨ ਕਰ ਦੂੰਗਾ ਟੋਟਲ ਜਿਹੜਾ ਹੈਗਾ 16348 ਆਲਰੇਡੀ ਜਿਹੜੇ ਫੜੇ ਜਦੋਂ ਦਾ ਚਿੱਤੇ ਦਾ ਜਨਮ ਹੋਇਆ ਪੰਜਾਬ ਦੇ ਵਿੱਚ ਕੋਲਾ ਡਰੱਗ ਕੇਸ ਉਹਦਾ ਜਿਹੜਾ ਸਰਗਰ ਸੀ ਉਹਨੂੰ ਜ਼ਮਾਨਤ ਮਿਲ ਗਈ ਹੈ ਕਿਉਂਕਿ 2011-12 ਦੇ ਵਿੱਚ ਹੀ ਉਦੋਂ ਜਨਮ ਸਿੰਥੈਟਿਕ ਡਰੱਗ ਦੇ ਜਿਹੜਾ ਪੈਰ ਪਸਾਰੇ ਨੇ ਪੰਜਾਬ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਆ ਗਿਆ ਹੁਣ ਕੀ ਉਹਨੂੰ ਦੁਬਾਰਾ ਜਿਹੜੀ ਪੁੱਛਗਿੱਛ ਹੋਏਗੀ ਕਿਉਂਕਿ ਕ੍ਰਿਟੀਕਲ ਜਿਹੜਾ ਨੈਸਸ ਸੀ ਉਹਦੇ ਨਾਲ ਕਾਫੀ ਤੰਦਾ ਜੁੜਿਆ ਸੀ ਗਿਆ ਕਿਉਂਕਿ ਉਹਦੇ ਜੇਲ੍ਹ ਤੋਂ ਜਾਣ ਤੋਂ ਬਾਅਦ ਚ ਬੰਦ ਹੋ ਗਿਆ ਸੀ ਚੈਪਟਰ ਕੀ ਪੰਜਾਬ ਸਰਕਾਰ ਦੁਬਾਰਾ ਜਿਹੜਾ ਹੈਗਾ ਉਹ ਜਿਹੜਾ ਕਿਵੇਂ ਉਹ ਪੈਰ ਪਸਾਰੇ ਨੇ ਜਿਹੜੇ ਜਿਹੜੇ ਵੀ ਵਿਅਕਤੀ ਜੇਲ੍ਹਾਂ ਤੋਂ ਆਨਰੇਬਲ ਕੋਰਟ ਦੁਆਰਾ ਜ਼ਮਾਨਤ ਲੈ ਕੇ ਆਉਂਦੇ ਨੇਗੇ ਸਾਡਾ ਪੁਲਿਸ ਪ੍ਰਸ਼ਾਸਨ ਇੰਟੈਲੀਜੈਂਸੀਆ ਜਿਹੜਾ ਉਹਨਾਂ ਤੇ ਨਜ਼ਰ ਰੱਖਦਾਗਾ ਕਿ ਉਹਨਾਂ ਦੀ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਆਫਟਰ ਲੀਸ ਫ্রম ਦੀ ਜੇਲ੍ਹ ਉਹਨਾਂ ਦੀ ਐਕਟੀਵਿਟੀਜ਼ ਕੀ ਨੇਗੀਆਂ ਉਹ ਸਾਰੀਆਂ ਐਕਟੀਵਿਟੀ ਵਾਚ ਕੀਤੀਆਂ ਜਾਂਦੀਆਂ ਨੇ ਜਦੋਂ ਵੀ ਕਿਸੇ ਦੀ ਐਕਟੀਵਿਟੀ ਜਿਹੜੀ ਆ ਸਸਪੀਸ਼ੀਅਸ ਹੋਊਗੀ ਸ਼ੱਕੀ ਹੋਊਗੀ ਤਾਂ ਬਿਲਕੁਲ ਤੰਤਕਾਰਵੇ ਕੀਤੀ ਜਾਉ। ਇਸ ਤੋਂ ਇਲਾਵਾ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹ ਉੰ데 ਆ ਕਿ ਉਹਨਾਂ ਤੱਕ ਕੁਝ ਐਕਸ਼ਨ ਹੋਇਆ ਔਰ ਜਿਹੜਾ ਉਹ ਮਾਮਲਾ ਸਾਹਮਣੇ ਆਇਆ ਸੀ ਬਿਲਕੁਲ ਚਲਾਨ ਜਿਹੜਾ ਉਹਦਾ ਉਸ ਮਗਧਮੇ ਦਾ ਚਲਾਨ ਤਿਆਰ ਆਗਾ ਟੈਕਨੀਕਲਟੀ ਰਿਪੋਰਟ ਜਿਹੜੀਆਂ ਐਕਸਪਰਟ ਦੀ ਰਿਪੋਰਟ ਆਉਣੀਆਂ ਬਾਕੀ ਨੇਗੀਆਂ ਆਈ ਥਿੰਕ ਕੁਪਲ ਆਫ ਡੇ ਦੇ ਵਿੱਚ ਉਹ ਜਿਹੜੀਆਂ ਰਿਪੋਰਟਸ ਰਹਿਗੀਆਂ ਉਹ ਆ ਜਾਣਗੀਆਂ ਤਾਂ ਤਤ੍ਰੰਤ ਜਿਹੜਾ ਉਹ ਚਲਾਨ ਆ ਕੋਰਟ ਚ ਟੂ ਕੋਰਟ ਕੀਤਾ ਜਾਊਗਾ ਕੋਰਟ ਸਬਮਿਟ ਕੀਤਾ ਜਾਊਗਾ ਬਿਲਕੁਲ ਅਸੀਂ 100% ਇਨਸ਼ੋਰ ਕਰਦੇ ਆ ਕਿ ਉਹਨਾਂ ਸਾਰੇ ਦੋਸ਼ਿਆਂ ਨੂੰ ਅਸੀਂ ਜਿਹੜੀ ਆ ਲਾਈਫ ਕਨਵੈਕਸ਼ਨ ਕਰਵਾਵਾ ਯਾਰ ਮੇਰਾ ਸਵਾਲ ਉਹ ਟ੍ਰੈਕ ਜਿਹੜੇ ਸਾਰੇ ਗਏ ਸੀ ਹੱਥ ਤੋਂ ਬੋਲਦਾ ਸਰ ਉਹਦੇ ਚ ਤਾਂ ਉਹ ਕਹਿੰਦੇ ਕਿ ਟ੍ਰਾਂਸਪੋਰਟਰ ਕਹਿੰਦੇ ਆ ਕਿ ਸਾਥ ਉਹ ਤਾਂ ਯੂਜ਼ ਹੀ ਨਹੀਂ ਹੁੰਦਾ ਉਹਦੇ ਲਈ ਸ਼ਰਾਬ ਬਣਦੀ ਨਹੀਂ ਉਹਦੇ ਨਾਲ ਉਹ ਤਾਂ ਪੈਟਰੋਲ ਦੇ ਵਿੱਚ ਮਿਕਸ ਕਰ ਲੈਂਦੇ ਹੁੰਦਾ ਉਹ ਕਹਿੰਦੇ ਸਾਡੇ ਕੋਲ ਬਿੱਲ ਹੈਗਾ ਆਨਲਾਈਨ ਐਂਟਰੀਆਂ ਹੈਗੀਆਂ ਉਹ ਮਸਲੇ ਦੇ ਵਿੱਚ ਕੀ ਤੁਸੀਂ ਥੋੜਾ ਕਲੈਰੀਫਾਈ ਕਰ ਦੋਗੇ ਕਾਰਵੇ ਤੁਸੀਂ ਕਰ ਰਹੇ ਹੋ ਜਾਂ ਕੀ ਗੱਲ ਬਾਤ ਹੈ ਦੇਖੋ ਮੈਂ ਬੜਾ ਹੈਰਾਨ ਆ ਕਿ ਇਹ ਕਾਲੀ ਦਲ ਬੜਾ ਵੱਧ ਚੜ ਕੇ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾਗਾ ਉਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾਗਾ ਮੇਰੇ ਕੋਲੇ ਬਾਈ ਨਾਮ ਮੈਂ ਹੁਣ ਦੂਰ ਪਏ ਨੇ ਡਾਕੂਮੈਂਟ ਜਿਹੜੇ ਦੋਸ਼ੀ ਫੜੇ ਗਏ ਨੇ ਉਸ ਕੇਸ ਦੇ ਅੰਦਰ ਇੱਕ ਦੋਸ਼ੀ ਦਾ ਜਿਹੜਾ ਮੇਨ ਦੋਸ਼ੀ ਆ ਉਹਦਾ ਭਰਾ 20 ਵਿੱਚ ਏਸੇ ਟੈਂਕਰਾਂ ਤੋਂ ਉਸੇ ਟਾਬੇ ਤੋਂ ਸਮਗਲੀ ਕਰਦਾ ਹੋਇਆ ਅੱਗ ਲਾ ਕੇ ਟੈਂਕਰ ਚੋਂ ਜਦੋਂ ਕੱਢ ਰਿਹਾ ਸੀਗਾ ਅੱਗ ਦਾ ਸ਼ਿਕਾਰ ਹੋ ਕੇ ਮਰ ਗਿਆ ਉਦਾ ਨਾ ਸੀ ਸੁਖਵਿੰਦਰ ਸਿੰਘ ਉਹਦਾ ਹੀ ਭਤੀਜਾ ਸੁਖਪ੍ਰੀਤ ਸਿੰਘ ਉਹ ਚੁੜਸ ਗਿਆ ਸੀ ਉਹਦੀ ਬਾਡੀ ਤੁਸੀਂ ਜਾ ਕੇ ਅੱਜ ਵੀ ਦੇਖ ਸਕਦੇ ਹੋ ਕਿ ਉਹ ਉਸ ਪਰਿਵਾਰ ਤੇ ਪਰਚਾ ਵੀ ਦਰਜ ਹੋਇਆ ਉਹਨਾਂ ਦਾ ਇੱਕ ਬੰਦਾ ਵੀ ਚਲਾ ਗਿਆ ਉਹਨਾਂ ਦੇ ਪਰਿਵਾਰ ਦਾ ਇੱਕ ਬੰਦਾ ਇੰਜਰਡ ਵੀ ਹੋਇਆ ਇਹ ਐਵੀਡੈਂਸ ਆ ਇਹ ਗਵਾਹੀ ਆ ਮੈਨੂੰ ਸਮਝ ਨਹੀਂ ਆਉਂਦੀ ਕਿ ਕਾਲੀਦਾਰ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰ ਰਿਹਾ ਜਿਹੜੇ ਸਮਾਗਿਕ ਤੰਦਾਂ ਕਰਦੇ ਨੇ ਕਿ ਜਿਹੜੇ ਦਸ਼ਾ ਤਸਕੇ ਦੇ ਧੰਨ ਕਰਦੇ ਨੇ ਮੈਂ ਟਰਾਂਸਪੋਰਟ ਤੇ ਆਉਣਾ ਸਾਰਾ ਕੁਝ ਉਹ ਕੀ ਕਰਦੇ ਨੇ ਟਰਾਂਸਪੋਰਟਰ ਉੱਥੇ ਜਾਂਦੇ ਨੇਗੇ ਲੰਬੀਆਂ ਲੈਣਾ ਲੱਗ ਜਾਂਦੀਆਂ ਨੇਗੀਆਂ ਫਿਰ ਉਹ ਆਪਣੀ ਐਂਟਰੀ ਕਰਾ ਕੇ ਅੰਦਰ ਅੰਦਰ ਐਂਟਰੀ ਕਰਾ ਕੇ ਆਏ ਨੇ ਐਂਟਰੀ ਕਰਾਉਣ ਤੋਂ ਬਾਅਦ ਬਾਹਰ ਲਿਆ ਕੇ ਟਰੱਕ ਰੋਟੀ ਖਾਣ ਦੇ ਬਹਾਨੇ ਕਿ ਸਾਹਮਣੇ ਢਾਬਾ ਗਾ ਜੀ ਉਹ ਢਾਬੇ 'ਚ ਰੋਟੀ ਖਾਂਦੇ ਨੇ ਫਿਰ ਉੱਥੋਂ ਜਿਹੜਾ ਇਥਨਾਲ ਕੱਢਦੇ ਨੇਗੇ ਬਿਲਕੁਲ ਸਾਡੇ ਕੋਲੇ ਵੀਡੀਓਜ਼ ਨੇਗੀਆਂ ਸਾਡੇ ਕੋਲੇ ਉਧੀਆਂ ਫੋਟੋਜ਼ ਰਹਿ ਗਿਆ ਪੂਰਾ ਐਵੀਡੈਂਸ ਕਲੈਕਟ ਕੀਤਾਗਾ ਕਿ ਕਿਸ ਤਰ੍ਹਾਂ ਸੀਲ ਲੱਗੀ ਰਹਦੀ ਆ ਔਰ ਕਿਸ ਤਰ੍ਹਾਂ ਟੈਂਕਰ ਦੇ ਉੱਪਰ ਦੀ ਪਾਰਟ ਦੇ ਰਾਹੀਂ ਇੱਕ ਮਸ਼ੀਨ ਲਾ ਕੇ ਉਹਨੂੰ ਤਸਕ ਕਰਕੇ ਡਰਮ ਵਿੱਚ ਲੋਡ ਕਰਕੇ ਜਾਂਦੇ ਇਹਦੀ ਪੂਰੀ ਵੀਡੀਓਗ੍ਰਾਫੀ ਤਿਆਰ ਕੀਤੀ ਹੈ ਕਿਉਂ ਸਾਨੂੰ ਪਤਾ ਸੀਗਾ ਕਿ ਅਕਾਲੀ ਦਲ ਹਮੇਸ਼ਾ ਹੀ ਜਿਹੜੇ ਨਸ਼ਾ ਤਸਕਰ ਨੇਗੇ ਕਾਂਗਰਸ ਜਿਹੜੀ ਹਮੇਸ਼ਾ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬਣਾਉਣ ਲਈ ਡਿਫੈਂਸ ਕਰਦੀ ਹੈ ਤੋ ਇਸ ਲਈ ਅਸੀਂ ਵੀਡੀਓਗ੍ਰਾਫੀ ਵੀ ਤਿਆਰ ਕੀਤੀ ਆ ਸੋ ਜਿੰਨੇ ਵੀ ਉਸ ਮਕਦਮੇ ਚ ਨਾਮਿਨੇਟ ਹੋਏ ਨੇ ਲੋਕ ਸਾਰੇ ਦੇ ਸਾਰੇ ਜਿਹੜੇ ਉਹਨਾਂ ਦਾ ਕ੍ਰਿਮినਲ ਪਿਛੋਕੜ ਆ ਸਾਰਿਆਂ ਦੇ ਮਕਦਮੇ ਦਰਜ ਨੇ A ਤੋਂ Z ਦੇ ਉੱਤੇ ਮਕਦਮੇ ਦਰਜ ਨੇਗੇ ਇਹ ਮੀਨ ਜੇ ਘੱਟੋ ਘੱਟ ਪੀਸੀ ਕਰਨ ਤੋਂ ਪਹਿਲਾਂ ਪ੍ਰੈਸ 'ਚ ਬੋਲਣ ਤੋਂ ਪਹਿਲਾਂ ਇੱਕ ਹੋਰ ਕਾਂਗਰਸ ਦੇ ਸਾਥੀ ਜਿਹੜੇ ਹਰ ਰੋਜ਼ ਮੀਡੀਆ 'ਚ ਆਉਣ ਦੇ ਚਾਹਤ ਰੱਖਦੇ ਨੇਗੇ ਉਹਨਾਂ ਦੀ ਮੈਂ ਟਵੀਟ ਦੇਖ ਰਿਆ ਸੀਗਾ ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਵੀ ਭਰਾਵੋ ਤੁਸੀਂ ਕਿਹੜੇ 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 ਤਸਕਰਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਤੁਸੀਂ ਸ਼ਰਾਬ ਤਸਲਾਂ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਅਸੀਂ ਸ਼ਰਾਬ ਮਾਫੀ ਦਾ ਜੇ ਨੂੰ ਖਤਮ ਕੀਤਾ ਗਿਆ ਇਸ ਗੱਲ ਕਰਕੇ ਇਹ ਲੋਕ ਤਰਫ ਦੇ ਨੇ ਬਿਲਕੁਲ ਉਹਦੇ ਅੰਦਰ ਸਾਡੇ ਕੋਲ ਪੂਰਾ ਪ੍ਰੂਫ ਆ ਸਬੂਤ ਨੇ ਔਰ ਕੋਰਟ ਦੇ ਅੰਦਰ ਕੇਸ ਬੜੀ ਮਜ਼ਬੂਤੀ ਨਾਲ ਰੱਖਿਆ ਜਾਊਗਾ ਸਭ ਨੂੰ ਸਜ਼ਾ ਕਰਾਈ ਜਾਊਗੀ ਸਰ ਇੱਕ ਸਰ ਇੱਕ ਮੈਂ ਉਹਦੇ ਤੋਂ ਮੈਂ ਉਸ ਦਿਨ ਵੀ ਕਲੀਅਰ ਕੀਤਾ ਸੀਗਾ ਵੀ ਸ਼ਰਾਬ ਵੀ ਬਣ ਜਾਂਦੀ ਆ ਸੈਨੀਟਾਈਜ਼ਰ ਵੀ ਬਣ ਜਾਂਦਾਗਾ ਐਂਟੀਸੈਪਟਿਕ ਚੀਜ਼ਾਂ ਵੀ ਬਣ ਜਾਂਦੀਆਂ ਨੇ ਬਹੁਤ ਸਾਰੇ ਪ੍ਰੋਡਕਟ ਜਿਹੜੇ ਨੇਗੇ ਉਹ ਉਸ ਤੋਂ ਬਣਦੇ ਦੇ ਨੇਗੇ ਇਹਦੇ ਚ ਕੋਈ ਸ਼ੱਕ ਨਹੀਂ ਬਿਲਕੁਲ ਸਪਸ਼ਟ ਆਗਾ ਉਹ ਉਹੀ ਜਿਹੜਾ ਹੈਗਾ ਇਥਨੋਲ ਉੱਥੇ ਵੀ ਜਿਹੜਾ ਪੈਟਰੋਲ ਵੀ ਯੋਜ ਹੁੰਦਾ ਗਾ ਸੋ ਮੇਰਾ ਕੱਲ ਸੁਨੀਲ ਜਾਖੜ ਹੋਰਾਂ ਨੇ ਕਪੀਲ ਕੀਤੀ ਕਿ ਕਾਲੀ ਦਲ ਸਾਰੇ ਇਕੱਠੇ ਹੋ ਜੋ ਇਹ ਕਾਲੀ ਬੀਜੇਪੀ ਰੈਂਸੋ ਦੇ ਪਾਸੇ ਵਧ ਰਹੇ ਨੇ ਹੋਰ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਨੂੰ ਜਾਂ 2023 ਦੀ ਬਰਤ ਵਿੱਚ ਦੇਖੋ ਮੈਂ ਸਮਝਦਾ ਸੁਨੀਲ ਜਾਖੜ ਜੀ ਪਹਿਲਾਂ ਕਾਂਗਰਸ ਸੀਗੇ ਔਰ ਉਸ ਤੋਂ ਬਾਅਦ ਬੀਜੇਪੀ ਸੀਗੇ ਸ਼ਾਇਦ ਉਹਨਾਂ ਦਾ ਮੂਡ ਬਦਲ ਗਿਆ ਹੋਊਗਾ ਕੱਲ ਉਹ ਤਰ ਹੁੰਦੇ ਹੋਣਗੇ ਕਿ ਹੁਣ ਕਾਲੀ ਦਲ ਸ਼ਾਮਲ ਹੋ ਜਾਈਏ ਕਾਲੀ ਦਲ ਦੇ ਪ੍ਰਧਾਨ ਬਣ ਜਾਈਏ ਕਿਉਂਕਿ ਸਰਕਾਰ ਤੱਕ ਅਦੇ ਆਏ ਨਹੀਂ ਹਮੇਸ਼ਾ ਪ੍ਰਧਾਨ ਰਣ ਦੇ ਪਹਿਲਾਂ ਕਾਂਗਰਸ ਦੇ ਪ੍ਰਧਾਨ ਰਹੇ ਹੋਣ ਬੀਜੇਪੀ ਦੇ ਨੇ ਕੱਲ ਨੂੰ ਆਈ ਥਿੰਕ ਉਹ ਸੋਚ ਰਹੇ ਨੇ ਕਿ ਕਿ ਕਾਲੀ ਦਲ ਦੇ ਪ੍ਰਧਾਨ ਬਣ ਜਾਈਏ ਸਰ ਮੇਰਾ ਅਕਸਰ ਹੈ ਮੇਰੇ ਸਵਾਲਾ ਹਾਲ ਹੀ ਵਿੱਚ ਪੰਜਾਬ ਦੇ ਗੋਗਨ ਨੇ ਇੱਕ ਸਟੇਟਮੈਂਟ ਦਿੱਤਾ ਸੀ ਸਰਕਾਰੀ ਪ੍ਰਯਾਸੋਂ ਸੇ ਨਸ਼ੇ ਕਾ ਦੀ ਸਮੱਸਿਆ ਖਤਮ ਨਹੀਂ ਹੋ ਸਕਦੀ ਸਮਾਜ ਕੋ ਮਿਲ ਕੇ ਕੰਮ ਕਰਨਾ ਚਾਹੀਏ ਔਰ ਇਸ ਕਾ ਮੁੱਖ ਕਾਰਨ ਬੇਰੋਜ਼ਗਾਰੀ ਔਰ ਤਾਕੀਪਨ ਹੈ ਕਹਿਣਾ ਕਿ ਰੋਜ਼ਗਾਰ ਦੇਣ ਦੀ ਬਾਤ ਉਹਨੇ ਨੇ बिल्कुल बहुत अच्छी स्टेटमेंट ऑनरेबल गवर्नर साहब की आई है उसके लिए हम अपने स्किल सेंटर जो है पंजाब में स्किल सेंटर डेवलप कर रहे हैं हम तो जेलों में भी स्किल सेंटर बना रहे हैं कि जहाँ जो नशा तस्कर जाता है उसको जेल में सिखलाई देके जब वो बाहर आएगा तो उसको काम कामधंदे पे लगाएंगे हम बिल्कुल उसके लिए भी हम प्रबंध कर रहे हैं पर लेकिन हम लोगों को भी शामिल कर रहे हैं हम गाँव में युद्ध नशे के विरुद्ध जो मुहिम चल रही है उसमें गाँव के पंच सरपंच नंबरदार एम सीज और आम लोग जो हैं वो शामिल हो रहे हैं हम उनको प्रेरित करते हैं उनको हम सुगंध खिलाते हैं कि भाई आपको ये सुगंध आप नशा इस दशा छोड़ने की इस मुहिम में शामिल हो तो उसमें बहुत बड़ा हमें जो है बर,